ਧੰਨ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ। ਕਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਨੈ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਵੀ ਹੋਵਣ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਪਤਿਤ ਪਾਵਨ ਭਗਤ ਵਛਲ ਜਗ ਦੀ ਜੋਤ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ। ਬਾਣੀ ਕੇ ਬੋਹਿਥ, ਕਲਯੁਗ ਦੇ ਜਹਾਜ਼, ਲੋਕ ਪਰਲੋਕ ਦੇ ਰੱਖਿਅਕ, ਦੀਨ ਅਤੇ ਦੁਨੀਆ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲੇ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਬੈਠਣ ਦਾ ਸੋਹਣਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਆਪ ਸਤਿਗੁਰੂ ਪਾਤਸ਼ਾਹ ਜੀ ਦੀ ਗੋਦ ਅੰਦਰ ਬੈਠ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਦਰਸ਼ਨ ਦੀਦਾਰ, ਦਰਸ਼ਨ ਉਪਦੇਸ਼, ਗੁਰੂ ਕੀ ਬਾਣੀ ਸਰਵਣ ਕਰਕੇ ਗੁਰੂ ਜੀ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ ਹਨ। ਸਤਿਗੁਰੂ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲੇ ਤਖਤ ਤੇ ਸੁਸ਼ੋਭਿਤ ਹੋ ਕਰਕੇ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਹੁਕਮ ਉਪਦੇਸ਼ ਬਖਸ਼ਿਸ਼ ਕੀਤਾ ਹੈ। ਅੱਜ ਵਾਲਾ ਪਾਵਨ ਪਵਿੱਤਰ ਸ਼ਬਦ ਸਤਿਗੁਰੂ ਪਾਤਸ਼ਾਹ ਜੀ ਦਾ, ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸੋਰਠ ਰਾਗ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਨੌਂ ਅਤੇ ਛੇ ਸੌ ਦਸ ਤੇ ਸ਼ਬਦ ਸਰੂਪ ਸੁਭਾਇਮਾਨ ਹੈ। ਸ਼ਬਦ ਦਾ ਕੇਂਦਰੀ ਭਾਵ ਭਾਵ ਰਹਾਉ ਦੀਆਂ ਪੰਕਤੀਆਂ, ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜੈ, ਘਰ ਆਨੰਦ ਹਮਾਰੈ। ਹੇ ਭਾਈ, ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ ਹੈ, ਕਿਉਂਕਿ ਜੇ ਇਸ ਜੀਵਨ ਅੰਦਰ ਕੋਈ ਆਨੰਦ ਦੀ ਦਾਤ ਦੇਣ ਵਾਲਾ ਹੈ ਜਾਂ ਜੀਵਨ ਨੂੰ ਸਫਲਾ ਕਰਨ ਵਾਲਾ ਹੈ ਜਾਂ ਉਸ ਪਰਮਾਤਮਾ ਦੀ ਪ੍ਰਾਪਤੀ ਦਾ ਮਾਰਗ ਦੱਸਣ ਵਾਲਾ ਹੈ, ਤਾਂ ਕੇਵਲ ਤੇ ਕੇਵਲ ਗੁਰੂ ਹੈ। ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਨੇ, ਸਾਹਿਬ ਕਹਿੰਦੇ ਨੇ, ਬਿਨ ਸਤਿਗੁਰ ਕਿਨੇ ਨਾ ਪਾਇਓ। ਅੱਜ ਤੱਕ ਵੀ ਜੇ ਕਿਸੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਹੈ ਤੇ ਗੁਰੂ ਦੇ ਰਾਹੀਂ ਕੀਤੀ ਆ। ਗੁਰੂ ਤੋਂ ਬਿਨਾਂ ਕਿਸੇ ਨੇ ਉਸ ਅਕਾਲ ਪੁਰਖ ਦੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਕੀਤੀ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਸਤਿਗੁਰ ਵਿੱਚ ਆਪ ਰੱਖਿਆ ਉਹਨ ਕਰ ਪ੍ਰਗਟ ਆਖ ਸੁਣਾਇਆ। ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ, ਉਤਮ ਇਹੋ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ। ਪਰਮਾਤਮਾ ਕਿਰਪਾ ਕਰਦਾ ਹੈ ਤੇ ਗੁਰੂ ਦਾ ਮਿਲਾਪ ਹੁੰਦਾ ਹੈ। ਗੁਰੂ ਕਿਰਪਾ ਕਰਦਾ ਹੈ ਤੇ ਪਰਮਾਤਮਾ ਨਾਲ ਜੋੜ ਜੁੜਦਾ ਹੈ। ਗੁਰੂ ਅਤੇ ਪਰਮਾਤਮਾ ਵਿੱਚ ਭੇਦ ਕੋਈ ਨਹੀਂ, ਪਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਮਾਰਗ ਨੂੰ ਸੁਖੈਨ ਕਰਨ ਵਾਸਤੇ, ਸਾਨੂੰ ਜੀਵਨ ਮਾਰਗ ਦੇਣ ਵਾਸਤੇ ਗੁਰੂ ਨੂੰ ਸੰਸਾਰ ਤੇ ਭੇਜਿਆ ਹੈ। ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਹੋਏਗਾ, ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਵਾਰ 'ਚ ਲਿਖਦੇ, ਕਹਿੰਦੇ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਪਹਿਲੇ ਬਾਬੇ ਪਾਇਆ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ। ਰੇਤ ਅਕਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣਿਆਈ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਬੇ ਭੇਖ ਬਣਾਇਆ ਉਦਾਸੀ ਦੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਕਹਿਣ ਤੋਂ ਭਾਵ ਪਰਮਾਤਮਾ ਦੇ ਦਰ ਤੋਂ ਬਖਸ਼ਿਸ਼ ਲੈ ਕੇ ਤੇ ਪਰਮਾਤਮਾ ਨੇ ਇਹ ਗੱਲ ਆਖੀ, ਕਹਿਣ ਲੱਗੇ ਨਾਨਕ ਆ ਸ਼ਬਦ ਦੀ ਦਾਤ ਲੈ, ਆਪ ਵੀ ਜਪ ਤੇ ਸੰਸਾਰ ਨੂੰ ਵੀ ਇਹਦੇ ਨਾਲ ਜੋੜ। ਤੇਰੇ ਤੇ ਮੇਰੇ ਵਿੱਚ ਕੋਈ ਭੇਦ ਨਹੀਂ, ਜਿਸ ਉੱਪਰ ਤੇਰੀ ਨਜ਼ਰ ਉਸ ਉੱਪਰ ਮੇਰੀ ਨਜ਼ਰ, ਜਿਸ ਉੱਪਰ ਤੇਰਾ ਕਰਮ ਉਸ ਉੱਪਰ ਮੇਰਾ ਕਰਮ। ਤੇਰਾ ਨਾਮ ਗੁਰ ਪਰਮੇਸ਼ਰ, ਮੇਰਾ ਨਾਮ ਪਾਰ ਪਰਮ ਪਰਮੇਸ਼ਰ, ਤੇਰੇ ਤੇ ਮੇਰੇ ਵਿੱਚ ਭੇਦ ਕੋਈ ਨਹੀਂ ਆ। ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਭੇਦ ਨਹੀਂ ਆ, ਗੁਰੂ ਤੇ ਪਰਮਾਤਮਾ ਇੱਕ ਆ, ਪਰ ਗੁਰੂ ਨੇ ਸਰੀਰ ਧਾਰਨ ਕੀਤਾ ਹੈ ਕਿਉਂਕਿ ਸਾਨੂੰ ਉਪਦੇਸ਼ ਦੇਣ ਵਾਸਤੇ ਸਰੀਰ ਦੀ ਲੋੜ ਸੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਰੀਰਕ ਜਾਮਾ ਦਸ ਜਾਮਿਆਂ ਵਿੱਚ ਮਹਾਰਾਜ ਜੀ ਨੇ ਸਰੀਰ ਧਾਰਨ ਜੋ ਕੀਤੇ ਨੇ। ਖੇਡ ਸ਼ਬਦ ਹੀ ਹੈ, ਪਰ ਸਰੀਰ ਧਾਰਨ ਕੀਤਾ ਕਿਉਂਕਿ ਸਾਡੇ ਵਿੱਚ ਬੈਠ ਕੇ ਸਾਨੂੰ ਉਪਦੇਸ਼ ਦੇਣ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਆਪਣਾ ਸਰੀਰ ਧਾਰਨ ਕੀਤਾ। ਪਰ ਗੁਰੂ ਸਰੀਰ ਨਹੀਂ, ਗੁਰੂ ਸ਼ਬਦ ਹੈ। ਸ਼ਬਦ ਗੁਰੂ ਸੁਰਤ ਤੁਨ ਚੇਲਾ। ਪਰਮਾਤਮਾ ਕਿਰਪਾ ਕਰਦਾ ਹੈ ਤੇ ਗੁਰੂ ਦਾ ਮਿਲਾਪ ਹੁੰਦਾ। ਗੁਰੂ ਐਵੇਂ ਨਹੀਂ ਮਿਲਦਾ, ਵੱਡੇ ਭਾਗਾਂ ਨਾਲ ਗੁਰੂ ਮਿਲਦਾ ਹੈ। ਨਦਰ ਕਰੇ ਜੇ ਆਪਣੀ, ਇਹ ਵੀ ਆਸਾ ਦੀ ਵਾਰ ਦਾ ਬਚਨ ਹੈ। ਜੇ ਪ੍ਰਮਾਤਮਾ ਨਦਰ ਕਰੇ ਤੇ ਗੁਰੂ ਦਾ ਜੋੜ ਜੁੜਦਾ ਹੈ। ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ, ਇਹ ਜੀਉ ਬਹੁਤੇ ਜਨਮ ਪਰਮਿਆ। ਪ੍ਰਮਾਤਮਾ ਨੇ ਨਦਰ ਕੀਤੀ, ਹੁਣ ਗੁਰੂ ਨੇ ਕਿਰਪਾ ਕੀਤੀ, ਗੁਰੂ ਨਾਲ ਜੋੜ ਜੁੜਿਆ। ਤੇ ਆਪਾਂ ਸੰਸਾਰ ਅੰਦਰ ਕੋਈ ਚੀਜ਼ ਖਰੀਦਣ ਵਾਸਤੇ ਜਾਂਦੇ ਆ, ਉਹਦੇ ਵੱਟੇ 'ਚ ਕੁਝ ਮੁੱਲ ਦੇਣਾ ਪੈਂਦਾ ਹੈ। ਤੇ ਗੁਰੂ ਦੀਆਂ ਇੰਨੀਆਂ ਰਹਿਮਤਾਂ, ਇੰਨੀਆਂ ਬਖਸ਼ਾਂ ਸਾਡੇ ਤੇ, ਗੁਰੂ ਨੇ ਤੇ ਆਪਣਾ ਪਰਿਵਾਰ ਤੱਕ ਸਾਡੇ ਤੋਂ ਕੁਰਬਾਨ ਕੀਤਾ, ਤੇ ਗੁਰੂ ਨੂੰ ਆਪਾਂ ਕੀ ਭੇਟਾ ਕਰ ਸਕਦੇ ਆ? ਸਾਰਾ ਕੁਝ ਤੇ ਇਹਦਾ ਦਿੱਤਾ ਹੈ ਨਾ। ਜਿੰਨੀਆਂ ਦਾਤਾਂ ਅੱਜ ਅਸੀਂ ਭੋਗ ਰਹੇ ਹਾਂ, ਸਾਰੀਆਂ ਪ੍ਰਮਾਤਮਾ ਦੀਆਂ ਦਿੱਤੀਆਂ ਹੋਈਆਂ ਨੇ, ਗੁਰੂ ਦੀਆਂ ਦਿੱਤੀਆਂ ਹੋਈਆਂ ਨੇ। ਗੁਰੂ ਸਾਰੀਆਂ ਦਾਤਾਂ ਦਾ ਮਾਲਕ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਾਰਿਆਂ ਨੂੰ ਦੇਣ ਵਾਲਾ ਹੈ, ਦੇ ਰਿਹਾ ਹੈ, ਦਿੰਦਾ ਰਹੇਗਾ। ਦਿੰਦਾ ਦੇ ਲੈਂਦੇ ਥੱਕ ਪਾਏ, ਲੈਣ ਵਾਲੇ ਥੱਕ ਜਾਂਦੇ ਨੇ, ਉਹਦੀਆਂ ਦਾਤਾਂ ਦਾ ਕਦੀ ਕੋਈ ਅੰਤ ਨਹੀਂ। ਜਿਹਦੇ ਵਿੱਚ ਕੋਈ ਗੁਣ ਨਹੀਂ ਉਹਨੂੰ ਗੁਣਾਂ ਨਾਲ ਭਰ ਦਿੰਦਾ ਏ, ਜਿਹਦੇ ਵਿੱਚ ਗੁਣ ਨੇ ਹੋਰ ਗੁਣਾਂ 'ਚ ਵਾਧਾ ਕਰ ਦਿੰਦਾ ਏ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਦੇ, ਇਹ ਗੁਰੂ ਦੀ ਵਡਿਆਈ ਹੈ। ਹੁਣ ਗੁਰੂ ਨੂੰ ਕੀ ਭੇਟਾ ਕਰੀਏ? ਸਾਰਾ ਕੁਝ ਤੇ ਉਹਦਾ ਦਿੱਤਾ ਹੈ, ਤੇਰਾ ਕੀ ਆ ਤੁਝੇ ਕਿਆ ਅਰਪੂ। ਪਾਤਸ਼ਾਹ ਕਹਿੰਦੇ ਨੇ ਫਿਰ ਇੱਕ ਕੰਮ ਕਰਿਆ ਕਰ, ਗੁਰੂ ਨੂੰ ਆਪਾਂ ਕੀ ਦੇ ਸਕਦੇ ਆ? ਸਾਰਾ ਕੁਝ ਤੇ ਗੁਰੂ ਦਾ ਹੀ ਦਿੱਤਾ ਏ, ਪਰ ਇੰਨਾ ਕਹਿ ਦਿਆ ਕਰ, ਹੇ ਪਾਤਸ਼ਾਹ ਮੈਂ ਤੇਰੇ ਤੋਂ ਬਲਿਹਾਰ, ਮੈਂ ਤੇਰੇ ਤੋਂ ਕੁਰਬਾਨ, ਮੈਂ ਤੇਰੇ ਤੋਂ ਵਾਰੀ, ਮੈਂ ਤੇਰੇ ਤੋਂ ਬਲਿਹਾਰੀ। ਆਪਣੇ ਸਤਿਗੁਰ ਕੈ ਬਲਿਹਾਰੇ, ਜਿਸ ਗੁਰੂ ਨੇ ਕਿਰਪਾ ਕਰਕੇ ਆਗੈ ਸੁੱਖ। ਆਗੇ ਤੋਂ ਭਾਵ ਜਿਹੜਾ ਆਉਣ ਵਾਲਾ ਸਮਾਂ ਹੈ, ਇਹਨੂੰ ਪਰਲੋਕ ਵੀ ਕਹਿ ਸਕਦੇ ਹਾਂ ਜਾਂ ਜ਼ਿੰਦਗੀ ਦਾ ਆਉਣ ਵਾਲਾ ਸਮਾਂ ਵੀ ਕਹਿ ਸਕਦੇ ਹਾਂ। ਪਾਛੇ ਤੋਂ ਭਾਵ ਪਿਛਲਾ ਸਾਡਾ ਸਮਾਂ ਜਿਹੜਾ ਬੀਤ ਚੁੱਕਾ ਹੈ। ਵੇਖੋ, ਕਈ ਵਾਰੀ ਪਿਛਲੇ ਸਮੇਂ ਨੂੰ ਸੋਚ ਕੇ ਬੰਦਾ ਪਛਤਾਵਾ ਕਰਦਾ ਹੈ, ਪਿਛਲੇ ਸਮੇਂ ਦਾ ਪਛਤਾਵਾ ਏ, ਆਉਣ ਵਾਲੇ ਸਮੇਂ ਦੀ ਬੰਦੇ ਨੂੰ ਚਿੰਤਾ ਏ। ਪਿਛਲੇ ਦਾ ਪਛਤਾਵਾ ਕਰਦਿਆਂ, ਆਉਣ ਵਾਲੇ ਦੀ ਚਿੰਤਾ ਕਰਦਿਆਂ ਕਰਦਿਆਂ ਅੱਜ ਵਾਲਾ ਸਮਾਂ ਗਵਾ ਲੈਂਦਾ ਏ। ਪਾਤਸ਼ਾਹ ਕਹਿਣ ਲੱਗੇ ਪਿਛਲਾ ਤੇਰੇ ਹੱਥ ਵਿੱਚ ਨਹੀਂ, ਆਉਣ ਵਾਲਾ ਹਾਲੇ ਆਇਆ ਨਹੀਂ, ਤੇ ਪਿਛਲੇ ਦੀ ਚਿੰਤਾ ਕਰਕੇ, ਆਉਣ ਵਾਲੇ ਦੀ ਚਿੰਤਾ ਕਰਕੇ, ਪਿਛਲੇ ਦਾ ਪਛਤਾਵਾ ਕਰਕੇ ਤੂੰ ਅੱਜ ਨਾ ਗਵਾ, ਅੱਜ ਨੂੰ ਸੰਭਾਲ। ਜੇ ਅੱਜ ਸੰਭਾਲ ਲਿਆ, ਕੱਲ੍ਹ ਤੇਰਾ ਚੰਗਾ ਹੋਏਗਾ। ਸਿੱਖ ਦਾ ਜੀਵਨ ਅੱਜ ਵਿੱਚ ਆ, ਅੱਜ ਪ੍ਰਮਾਤਮਾ ਦੀ ਬਖਸ਼ਿਸ਼, ਅੱਜ ਮੈਂ ਸੇਵਾ ਕਰਾਂ, ਅੱਜ ਮੈਂ ਬਾਣੀ ਪੜ੍ਹਾਂ, ਅੱਜ ਮੈਂ ਕੋਈ ਚੰਗਾ ਧਰਮ ਦਾ ਪਰਉਪਕਾਰ ਦਾ ਕਰਮ ਕਰਾਂ, ਅੱਜ ਬੀਜ ਬੀਜਾਂ। ਪਾਤਸ਼ਾਹ ਕਹਿਣ ਲੱਗੇ ਜੇ ਅੱਜ ਚੰਗਾ ਬੀਜ ਬੀਜਿਆ ਏ, ਬਾਣੀ ਪੜ੍ਹੀ ਹੈ, ਸੇਵਾ ਕੀਤੀ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਸੇਵਾ ਕੀਤੀ ਹੈ ਤਨ ਨਿਰਮਲ ਹੁੰਦਾ ਏ, ਬਾਣੀ ਪੜ੍ਹਿਆ ਮਨ ਨਿਰਮਲ ਹੁੰਦਾ ਏ। ਅੱਜ ਬਾਣੀ ਪੜ੍ਹਾਂਗੇ, ਸੇਵਾ ਕਰਾਂਗੇ, ਬਾਹਰ ਕਹਿਣ ਲੱਗੇ ਇਹ ਫਲ ਸਦੀਵੀ ਆ, ਇਹ ਬਾਰਾਂ ਮਹੀਨੇ ਫਲ ਦੇਣ ਵਾਲਾ ਗੁਰੂ ਕਾ ਸ਼ਬਦ ਹੈ। ਅੱਜ ਪੜ੍ਹਾਂਗੇ, ਕੱਲ੍ਹ ਵੀ ਸੋਹਣਾ ਹੋਏਗਾ, ਪਿਛਲੇ ਦਾ ਵੀ ਕੋਈ ਪਛਤਾਵਾ ਨਹੀਂ ਰਹੇਗਾ। ਆਗੈ ਸੁਖ ਪਾਛੈ ਸੁਖ ਸਹਿਜੈ ਘਰ ਆਨੰਦ ਹਮਾਰਾ। ਆਉਣ ਵਾਲਾ ਸਮਾਂ ਵੀ ਚੰਗਾ, ਪਿਛਲਾ ਵੀ ਉਹਦੀ ਵੀ ਕੋਈ ਚਿੰਤਾ ਨਹੀਂ। ਤੇ ਘਰ, ਘਰ ਤੋਂ ਭਾਵ ਹੈ ਹਿਰਦੇ ਰੂਪੀ ਘਰ। ਹੁਣ ਬੰਦੇ ਦਾ ਮਨ ਸੁਖੀ ਹੋਵੇ ਨਾ, ਮਨ ਅੰਦਰ ਸੁੱਖ ਹੋਵੇ, ਬੰਦਾ ਕਿਤੇ ਵੀ ਬੈਠਾ ਹੋਵੇ ਆਪਣੇ ਆਪ ਨੂੰ ਸੁੱਖ ਮਹਿਸੂਸ ਕਰੇਗਾ। ਤੇ ਬੰਦੇ ਦਾ ਮਨ ਦੁਖੀ ਹੋਵੇ, ਉਹਨੂੰ ਕਿਤੇ ਵੀ ਬਿਠਾਲ ਦਿਓ, ਉੱਥੇ ਜਾ ਕੇ ਉਹ ਦੁੱਖ ਹੀ ਮਹਿਸੂਸ ਕਰੇਗਾ, ਕਿਉਂਕਿ ਮਨ ਦੁਖੀ ਆ। ਪਾਤਸ਼ਾਹ ਨੇ ਰਹਿਮਤ ਕਰਕੇ ਦੁੱਖ ਦਾ ਨਾਸ਼ ਕਰਕੇ ਤੇ ਸੁੱਖਾਂ ਦਾ ਹਿਰਦੇ ਅੰਦਰ ਪ੍ਰਵੇਸ਼ ਕਰ ਦਿੱਤਾ। ਹੁਣ ਬੰਦਾ ਜਿੱਥੇ ਵੀ ਬੈਠਦਾ ਹੈ, ਸੰਤੋ ਸੁਖ ਹੋਵਾ ਸਭ ਥਾਈਂ, ਜਿੱਥੇ ਵੀ ਬੈਠਦਾ ਹੈ, ਸੰਤੋ ਸੁਖ ਹੋਵਾ ਸਭ ਥਾਈਂ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਿਆ ਸਭਨੀ ਜਾਈ। ਉਹ ਪਰਮਾਤਮਾ ਤੇ ਜਾਈ ਕਹਿੰਦੇ ਨੇ ਜਗ੍ਹਾ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਪਰਮਾਤਮਾ ਨਹੀਂ ਹੈ। ਜਿੱਥੇ ਵੀ ਬੈਠਦਾ ਪਰਮਾਤਮਾ ਨਾਲ ਸਾਂਝ ਪਾ ਕੇ ਉਹਦੇ ਰੰਗ ਵਿੱਚ ਮਨੁੱਖ ਆਨੰਦ ਮਹਿਸੂਸ ਕਰਦਾ, ਕਿਉਂਕਿ ਜਿੱਥੇ ਪਰਮਾਤਮਾ ਹੋਏਗਾ, ਇੱਕ ਗੱਲ ਨੋਟ ਕਰੀਏ, ਜਿੱਥੇ ਪਰਮਾਤਮਾ ਹੋਏਗਾ ਉੱਥੇ ਆਨੰਦ ਹੋਏਗਾ, ਖੇੜਾ ਹੋਏਗਾ, ਉੱਥੇ ਉਹਦੇ ਖਜ਼ਾਨੇ ਵੀ ਹੋਣਗੇ। ਨਾਮ ਜਪਣ ਵਾਲਾ ਉਹਨੂੰ ਕਿਸੇ ਚੀਜ਼ ਦੀ ਥੋੜ ਨਹੀਂ ਰਹਿ ਜਾਂਦੀ, ਕਿਉਂਕਿ ਨਾਮ ਦੀ ਬਰਕਤ ਹੀ ਇੰਨੀ ਵੱਡੀ ਹੈ। ਜੋ ਇੱਕ ਮਨ ਇੱਕ ਚਿੱਤ ਅਰਾਧੇ ਤਿਨ ਕੀ ਬਰਕਤ ਖਾਏ ਅਸੰਖ ਕਰੋੜੇ, ਅਸੰਖਾਂ ਕਰੋੜਾਂ ਬਰਕਤਾਂ। ਗੁਰੂ ਨਾਨਕ ਦੀ ਬਰਕਤ ਅੱਜ ਵੀ ਵਰਤ ਰਹੀ ਹੈ, ਕਿੰਨੀ ਦਿਨੋਂ ਦਿਨ ਵੱਧ ਰਹੀ ਨਾ। ਆਪਾਂ ਕਹਿੰਦੇ ਨਾਨਕ ਨੇ ਵੀਹਾਂ ਦਾ ਲੰਗਰ ਲਾਇਆ, ਮੁੱਕਦਾ ਹੀ ਨਹੀਂ, ਕਿਉਂਕਿ ਉਹ ਵੀਹਾਂ 'ਚ ਹੀ ਬਰਕਤ ਆ। ਆਪਾਂ ਧਰਮ ਦੇ ਰਾਹ ਤੇ, ਧਰਮ ਦੇ ਨਾਂ ਤੇ ਖਰਚ ਕਰਕੇ ਵੇਖੀਏ, ਬਰਕਤ ਪੈ ਜਾਂਦੀ ਐਸੀ ਤੇ ਮਾਰ ਕਹਿ ਲਓ ਕਦੀ ਵੀ ਨਖੁੱਟਦੀ ਨਹੀਂ ਆ। ਇਸ ਵਾਸਤੇ ਸਾਹਿਬ ਕਹਿੰਦੇ ਨੇ ਆਗੈ ਸੁਖ ਪਾਸੈ ਸੁਖ ਸਹਿਜੈ ਘਰ ਆਨੰਦ ਹਮਾਰੇ ਰਹਾਉ। ਗੁਰ ਪੂਰਾ ਭੇਟਿਓ ਵਡਭਾਗੀ। ਜਿਹੜਾ ਪੂਰੋ ਗੁਰੂ ਆ ਨਾ, ਭੇਟਿਓ, ਭੇਟਿਓ ਤੋਂ ਭਾਵ ਮਿਲਾਪ, ਪੂਰੇ ਗੁਰੂ ਦਾ ਮਿਲਾਪ ਵੱਡੇ ਭਾਗਾਂ ਨਾਲ ਆ।
ਮਨੇ ਭਇਆ ਪ੍ਰਗਾਸਾ, ਪੂਰੇ ਗੁਰੂ ਨੂੰ ਮਿਲਣ ਦੇ ਨਾਲ ਇਸ ਮਨ ਰੂਪੀ ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਮਨੇ ਭਇਆ ਪ੍ਰਗਾਸਾ, ਗੁਰੂ ਕੇ ਸ਼ਬਦ ਰਾਹੀਂ ਮਨ ਦੇ ਅੰਦਰ ਚਾਨਣ ਹੋ ਗਿਆ, ਭਾਵ ਚੰਗੇ ਅਤੇ ਮਾੜੇ ਦੀ ਪਛਾਣ ਆ ਗਈ। ਚੰਗਾ ਤੇ ਮਾੜਾ ਦੋ ਬੀਜ ਨੇ, ਮਾੜਾ ਬੀਜਾਂਗੇ ਮਾੜਾ ਵੱਢਾਂਗੇ, ਚੰਗਾ ਬੀਜਾਂਗੇ ਚੰਗਾ ਵੱਢਾਂਗੇ। ਤੇ ਸਾਹਿਬ ਕਹਿੰਦੇ ਨੇ ਗੁਰੂ ਕਿੰਨਾ ਸਮਰੱਥ ਹੈ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪੁਰਵਾਸਾ। ਜਿੱਥੇ ਹਰ ਅਰਾਧੀਏ ਤਿੱਥੇ ਹਰ ਮਿੱਤ ਸਾਈ, ਜਿੱਥੇ ਉਹਨੂੰ ਯਾਦ ਕਰੀਏ ਉਹ ਉੱਥੇ ਪਹੁੰਚ ਜਾਂਦਾ। ਇਸ ਵਾਸਤੇ ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜੈ, ਕਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਨੇ ਹਾਰਾ, ਸੋਈ ਖਸਮ ਹਮਾਰਾ। ਅੰਤਰਜਾਮੀ ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਸਾਰਿਆਂ ਦੀ ਦਿਲਾਂ ਦੀ ਜਾਣਨ ਵਾਲਾ ਏ। ਤੇ ਹੁਣ ਜੀਵ ਨੂੰ ਇੰਨਾ ਕੁ ਯਕੀਨ ਹੋ ਜਾਂਦਾ ਕਿ ਉਹਦੇ ਉਹਦਾ ਹੱਥ ਮੇਰੇ ਸਿਰ ਤੇ ਆ, ਸਦਾ ਮੇਰੀ ਰੱਖਿਆ ਕਰਨ ਵਾਲਾ ਏ। ਤੇ ਜਦੋਂ ਕੋਈ ਸਰਬ ਸ਼ਕਤੀਮਾਨ ਕੋਲ ਹੋਵੇ, ਉਹਦਾ ਸਾਥ ਮਹਿਸੂਸ ਕੋਲ ਹੋਵੇ, ਤੇ ਬੰਦੇ ਨੂੰ ਕੋਈ ਭੈ ਨਹੀਂ ਰਹਿ ਜਾਂਦਾ, ਕੋਈ ਡਰ ਨਹੀਂ ਰਹਿ ਜਾਂਦਾ। ਤੇ ਦੂਸਰੀ ਬਾਤ ਮਹਾਰਾਜ ਕਹਿੰਦੇ ਨੇ, ਨਿਰਭਉ ਭਏ ਗੁਰ ਚਰਨੀ ਲਾਗੇ, ਇੱਕ ਰਾਮ ਨਾਮ ਆਧਾਰਾ। ਹੁਣ ਮੇਰੀ ਜ਼ਿੰਦਗੀ ਦਾ ਆਧਾਰ ਕੇਵਲ ਤੇ ਕੇਵਲ ਪ੍ਰਮਾਤਮਾ ਦਾ ਨਾਮ ਆ। ਮੇਰੀ ਜ਼ਿੰਦਗੀ 'ਚ ਹੁਣ ਮੈਨੂੰ ਕੋਈ ਡਰ ਨਹੀਂ ਪਾਉਂਦਾ, ਭਾਵ ਨਿਰਭਉ ਜਪੈ ਸਗਲ ਭਉ ਮਿਟੈ। ਅੱਗੇ ਸਾਹਿਬ ਕਹਿੰਦੇ, ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਵੀ ਹੋਵਣ ਹਾਰਾ। ਗੁਰੂ ਦੀ ਕਿਰਪਾ ਨਾਲ ਮੈਨੂੰ ਯਕੀਨ ਬਣ ਗਿਆ ਹੈ ਕਿ ਉਹ ਜਿਹੜਾ ਪ੍ਰਮਾਤਮਾ ਦਾ ਦਰਸ਼ਨ ਹੈ ਨਾ, ਇਹ ਮਨੁੱਖਾ ਜਨਮ ਦਾ ਫਲ ਦੇਣ ਵਾਲਾ ਹੈ, ਸਫਲ ਆ। ਉਹਦੇ ਦਰਸ਼ਨਾਂ ਵਿੱਚੋਂ ਬੜੀਆਂ ਬਰਕਤਾਂ ਮਿਲਦੀਆਂ ਨੇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਉਹ ਇੰਨਾ ਪਿਆਰ ਵਾਲਾ ਏ, ਜੇ ਕੋਈ ਉਹਦਾ ਇੱਕ ਵਾਰ ਹੋ ਜਾਏ ਨਾ, ਉਹ ਕਲੇਜੇ ਨਾਲ ਲਾ ਕੇ ਰੱਖਦਾ ਏ। ਇੱਕ ਵਾਰ ਮਹਾਰਾਜ ਕਲਗੀ ਵਾਲੇ ਪੁੱਛਦੇ, ਭਾਈ ਕੋਈ ਸੇਵਾ ਕਰਦਾ ਸੀ, ਭਾਈ ਤੇਰਾ ਨਾਂ ਕੀ? ਕਹਿਣ ਲੱਗੇ ਜੋਗਾ। ਤੇ ਸਾਹਿਬ ਕਹਿਣ ਲੱਗੇ ਕਿਹਦੇ ਜੋਗਾ? ਮਹਾਰਾਜ ਜੀ ਤੁਹਾਡੇ ਜੋਗਾ। ਤੇ ਸਾਹਿਬ ਕਹਿਣ ਲੱਗੇ ਜੇ ਤੂੰ ਸਾਡੇ ਜੋਗਾ ਤੇ ਅਸੀਂ ਤੇਰੇ ਜੋਗੇ। ਪਰ ਕਈ ਵਾਰੀ ਬੰਦੇ ਅੰਦਰ ਹੁਸ਼ਿਆਰੀ ਆ ਜਾਂਦੀ ਹੈ ਵੀ ਮਹਾਰਾਜ ਤੇ ਮੇਰੇ ਨਾਲ ਕਿੰਨਾ ਪਿਆਰ ਕਰਦੇ ਨੇ। ਘਰ ਗਿਆ ਤੇ ਮਹਾਰਾਜ ਨੇ ਚਿੱਠੀ ਭੇਜੀ ਵੀ ਜੋਗਿਆ ਯਾਰ ਆ ਜਾ, ਕੰਮ ਕੋਈ ਰੁਕਿਆ ਏ। ਕਹਿਣ ਲੱਗਾ ਕਿਹੜਾ ਐਸਾ ਕੰਮ ਹੈ ਆਪਣਾ ਜਿਹੜਾ ਜੋਗੇ ਬਿਨਾਂ ਨਹੀਂ ਹੁੰਦਾ। ਹੁਸ਼ਿਆਰੀ ਆ ਗਈ ਨਾ ਮਨ ਅੰਦਰ, ਚਲਾਕੀ ਆ ਜਾਂਦੀ ਬੰਦੇ ਦੇ ਅੰਦਰ। ਉਹ ਰਸਤੇ ਜਦੋਂ ਹੁਸ਼ਿਆਰਪੁਰ ਆਇਆ, ਕਹਿਣ ਲੱਗਾ ਕਿਹੜਾ ਗੁਰੂ ਵੇਖਦਾ ਪਿਆ, ਵੇਖੇ ਮੇਲਾ ਲੱਗਾ ਏ, ਕੋਈ ਮੁਜਰਾ ਲੱਗਾ ਏ, ਵੇਖ ਚੱਲਦੇ ਆ, ਚਲੇ ਜਾਵਾਂਗੇ।
ਪਰ ਜਿਸ ਵੇਲੇ ਉਸ ਪਾਸੇ ਨੂੰ ਜਾਂਦਾ ਹੈ, ਕਲਗੀ ਵਾਲੇ ਪਾਤਸ਼ਾਹ ਅੱਗੇ ਪਹਿਰਾ ਪਹਿਰੇਦਾਰ ਬਣ ਕੇ ਖਲੋ ਜਾਂਦੇ ਨੇ। ਕਹਿਣ ਲੱਗੇ, ਤੇਰਾ ਸਰੂਪ ਦੱਸਦਾ ਏ ਕਿ ਤੇਰਾ ਥਾਂ ਇਹ ਨਹੀਂ, ਤੇਰਾ ਥਾਂ ਤੇ ਆਨੰਦਪੁਰ ਆ। ਮਹਾਰਾਜ ਜੀ ਨੇ ਰੋਕ ਲਿਆ, ਕੰਠ ਲਗਾਏ, ਆਪਣੇ ਜਨ ਰਾਖੇ, ਉਹ ਗਲਤ ਪਾਸੇ ਜਾਣ ਨਹੀਂ ਦਿੱਤਾ। ਜੇ ਕਿਤੇ ਮਾੜਾ ਬੀਜ ਬੀਜਦਾ, ਜ਼ਿੰਦਗੀ ਨੂੰ ਕਲੰਕ ਲੱਗ ਜਾਣਾ ਸੀ। ਪਰ ਕਲਗੀ ਵਾਲੇ ਪਾਤਸ਼ਾਹ ਨੂੰ ਹੱਥ ਪਕੜਾਇਆ। ਇੱਕ ਵਾਰੀ ਕਿਹਾ ਸੀ, ਮਹਾਰਾਜ ਜੀ ਤੇਰੇ ਜੋਗਾ, ਤੇ ਮਹਾਰਾਜ ਜੀ ਕਿਵੇਂ ਕਲੇਜੇ ਨਾਲ ਲਾ ਕੇ ਰੱਖਦੇ ਨੇ। ਸਾਹਿਬ ਕਹਿੰਦੇ, ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਉਹ ਗੁਰੂ ਦੀ ਬੜੀ ਵੱਡੀ ਵਡਿਆਈ ਹੈ, ਐਸਾ ਮਾਰਗ ਦੇ ਦਿੰਦਾ ਹੈ ਜਿਹਦੇ ਨਾਲ ਜ਼ਿੰਦਗੀ ਦਾ ਜਰਾ ਸਾਰਾ ਮਨੋਰਥ ਪੂਰਾ ਹੋ ਜਾਂਦਾ ਹੈ। ਭਾਵ ਸੰਸਾਰਕ ਤੌਰ ਤੇ ਵੀ ਬੰਦੇ ਦੀ ਜ਼ਿੰਦਗੀ ਖੁਸ਼ਹਾਲ ਤੇ ਅਧਿਆਤਮਿਕ ਜੀਵਨ ਦੀ ਵੀ ਦਾਤ ਪ੍ਰਾਪਤ ਕਰਕੇ ਜੀਵਨ ਸੋਹਣਾ ਬਣ ਜਾਂਦਾ ਹੈ। ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੁੱਖ ਬਿਨਾਸੇ। ਨਾਨਕ ਨੂੰ ਪੂਰਾ ਗੁਰੂ ਮਿਲ ਪਿਆ। ਪੂਰਾ ਗੁਰੂ ਭਾਵ ਸ਼ਬਦ, ਸ਼ਬਦ ਦੀ ਦਾਤ ਮਿਲ ਗਈ, ਸ਼ਬਦ ਗੁਰੂ ਨਾਲ ਜੋੜ ਜੁੜ ਗਿਆ ਤੇ ਕਹਿਣ ਲੱਗੇ ਜ਼ਿੰਦਗੀ ਅੰਦਰ ਹੁਣ ਕੋਈ ਦੁੱਖ ਨਹੀਂ ਰਿਹਾ। ਹੁਣ ਤੇ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਹੁਣ ਜਿੱਦਣ ਕਦਮ ਰੱਖਦੇ ਆ, ਸਫਲਤਾ ਕਦਮ ਚੁੱਕਦੀ ਆ। ਸੋ ਗੁਰੂ ਕਿਰਪਾ ਕਰੇ। ਅੱਜ ਸਤਿਗੁਰ ਪਾਤਸ਼ਾਹ ਜੀ ਨੇ ਆਪਣੇ ਸੋਹਣੇ ਤਖਤ ਤੇ ਪ੍ਰਕਾਸ਼ਮਾਨ ਹੋ ਕੇ ਜੋ ਉਪਦੇਸ਼ ਮੇਰੀ ਤੁਹਾਡੀ ਝੋਲੀ 'ਚ ਪਾਇਆ ਹੈ, ਸੰਖੇਪ ਜਿਹੇ ਰੂਪ ਵਿੱਚ ਆਪਾਂ ਉਹਨੂੰ ਵਿਚਾਰਨ ਦੀ ਕੋਸ਼ਿਸ਼ ਕੀਤੀ ਆ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣੇ ਚਰਨ ਕਮਲਾਂ ਦਾ ਪਿਆਰ, ਨਾਮ ਬਾਣੀ ਦਾ ਪਿਆਰ ਬਖਸ਼ਿਸ਼ ਕਰਨ, ਗੁਰਬਾਣੀ ਅਨੁਸਾਰ ਜੀਵਨ ਜਿਉਣ ਦੀ ਸਤਿਗੁਰ ਪਾਤਸ਼ਾਹ ਜੀ ਬਲ ਬੁੱਧੀ ਪ੍ਰਦਾਨ ਕਰਨ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਜੀ। ਸੁੱਖ ਹੋਵੇ, ਨਾਮ ਚਿੱਤ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਪੰਜ ਵਾਰਾਂ ਗੁਰਮੰਤਰ ਗੁਰਮੰਤਰ ਦਾ ਜਾਪ ਸਾਹਿਬ ਕੇ ਸਤਿਗੁਰੂ ਪਾਤਸ਼ਾਹ ਦੀ ਅਸੀਸ ਪ੍ਰਾਪਤ ਕਰੀਏ ਜੀ। ਵਾਹਿਗੁਰੂ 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 ਵਾਹਿਗੁਰੂ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।